ਪਿਛਲੀ ਵਾਰ ਆਪਸੀ ਫੁੱਟ ਦੀ ਮਾਰੀ ਕਾਂਗਰਸ ਨੇ ਇਸ ਵਾਰ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰਦਿਆਂ ਭਾਵੇਂ ਲੱਖ ਸਿਆਣਪ ਵਰਤੀ ਹੈ, ਪਰ ਅਜੇ ਛਪੰਜਾ ਸੀਟਾਂ ਤੋਂ ਉਮੀਦਵਾਰਾਂ ਦਾ ਐਲਾਨ ਬਾਕੀ ਹੈ, ਜਿਨ੍ਹਾਂ ਚੋਂ ਬਾਰਾਂ ਸੀਟਾਂ ਇਦਾਂ ਦੀਆਂ ਨੇ ਜਿਨ੍ਹਾਂ ਤੇ ਕਾਂਗਰਸ ਦੀ ਘੁੰਡੀ ਬੁਰੀ ਤਰ੍ਹਾਂ ਫਸ ਸਕਦੀ ਹੈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਖਤਰਨਾਕ ਸੀਟਾਂ ਤੇ। ਪਹਿਲੀ ਵਿਧਾਨ ਸਭਾ ਸੀਟ ਹੈ ਅੰਮ੍ਰਿਤਸਰ ਦੱਖਣੀ, ਜਿਸ ਤੋਂ ਅਕਾਲੀ ਵਿਧਾਇਕ ਰਹੇ ਇੰਦਰਬੀਰ ਸਿੰਘ ਬੁਲਾਰੀਆ, ਹਰਜਿੰਦਰ ਸਿੰਘ ਠੇਕੇਦਾਰ ਅਤੇ ਪੀਪੀਪੀ ਚੋਂ ਆਏ ਮਨਿੰਦਰ ਸਿੰਘ ਟਿਕਟ ਦੇ ਦਾਅਵੇਦਾਰ ਨੇ। ਦੂਜੀ ਸੀਟ ਹੈ ਅੰਮ੍ਰਿਤਸਰ ਪੂਰਬੀ। ਇਸ ਸੀਟ ਤੋਂ ਭਾਜਪਾ ਵਿਧਾਇਕਾ ਰਹੀ ਮੈਡਮ ਨਵਜੋਤ ਕੌਰ ਸਿੱਧੂ, ਪਿਛਲੀਆਂ ਚੋਣਾਂ ਹਾਰੇ ਜਸਵੀਰ ਸਿੰਘ ਡਿੰਪਾ ਅਤੇ ਅੰਮ੍ਰਿਤਸਰ ਦੇ ਮੇਅਰ ਰਹੇ ਸੁਨੀਲ ਦੱਤੀ ਦਾਅਵਾ ਠੋਕ ਰਹੇ ਨੇ। ਅਜਨਾਲਾ ਸੀਟ ਤੋਂ ਟਿਕਟ ਲਈ ਗੁਰਪ੍ਰਤਾਪ ਸਿੰਘ, ਪ੍ਰਸ਼ਾਂਤ ਕਿਸ਼ੋਰ ਦੀ ਟੀਮ ਦੇ ਨਜ਼ਦੀਕੀ ਮੰਨੇ ਜਾਂਦੇ ਗੁਰਜੀਤ ਔਜਲਾ ਅਤੇ ਈਸਾਈ ਭਾਈਚਾਰੇ ਨਾਲ ਜੁੜੇ ਹੋਏ ਸੋਨੂ ਜਾਫਰ ਜ਼ੋਰ ਲਾ ਰਹੇ ਨੇ। ਜਲੰਧਰ ਕੈਂਟ ਸੀਟ ਤੋਂ ਕਾਂਗਰਸ ਦੀ ਟਿਕਟ ਲਈ ਅਕਾਲੀ ਵਿਧਾਇਕ ਰਹੇ ਪ੍ਰਗਟ ਸਿੰਘ, ਉਹਨਾਂ ਤੋਂ ਚੋਣ ਹਾਰਨ ਵਾਲੇ ਜਗਬੀਰ ਸਿੰਘ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹੇ ਤਜਿੰਦਰ ਬਿੱਟੂ ਹੱਥ ਪੈਰ ਮਾਰ ਰਹੇ ਨੇ। ਜਦੋਂ ਕਿ ਜਲੰਧਰ ਉੱਤਰੀ ਚੋਂ ਦੋ ਹਜ਼ਾਰ ਦੋ ਦੀ ਕੈਪਟਨ ਸਰਕਾਰ 'ਚ ਮੰਤਰੀ ਰਹੇ ਅਵਤਾਰ ਹੈਨਰੀ, ਅਸ਼ਵਿਨ ਭੱਲਾ ਅਤੇ ਬਾਲਕਿਸ਼ਨ ਬਾਲੀ ਟਿਕਟ ਦੇ ਦਾਅਵੇਦਾਰ ਨੇ। ਗੜ੍ਹਸ਼ੰਕਰ ਵਿਧਾਨ ਸਭਾ ਸੀਟ ਤੋਂ ਲਵ ਕੁਮਾਰ ਗੋਲਡੀ, ਯੂਥ ਮਹਿਲਾ ਆਗੂ ਨਿਮਿਸ਼ਾ ਮਹਿਤਾ ਅਤੇ ਅਮਰਪ੍ਰੀਤ ਸਿੰਘ ਟਿਕਟ ਦੀ ਦੌੜ 'ਚ ਸ਼ਾਮਲ ਹਨ। ਸੱਤਵਾਂ ਨੰਬਰ ਹੈ ਵਿਧਾਨ ਸਭਾ ਸੀਟ ਫਿਲੌਰ ਦਾ, ਜਿੱਥੋਂ ਅਕਾਲੀ ਦਲ ਛੱਡ ਕੇ ਕਾਂਗਰਸ 'ਚ ਆਏ ਸਰਵਣ ਸਿੰਘ ਫਿਲੌਰ ਅਤੇ ਜਲੰਧਰ ਤੋਂ ਸੰਸਦ ਮੈਂਬਰ ਸੰਤੋਖ ਸਿੰਘ ਚੌਧਰੀ ਦੇ ਪੁੱਤਰ ਵਿਕਰਮ ਸਿੰਘ ਟਿਕਟ ਤੇ ਦਾਅਵੇਦਾਰੀ ਜਤਾ ਰਹੇ ਨੇ। ਲਗਾਤਾਰ ਚਾਰ ਵਾਰ ਅਕਾਲੀ ਦਲ ਦੀ ਝੋਲੀ ਪਈ ਬਲਾਚੌਰ ਸੀਟ ਤੋਂ ਕਾਂਗਰਸ ਦੀ ਟਿਕਟ ਲਈ ਰਾਜਵਿੰਦਰ ਸਿੰਘ ਅਤੇ ਗੁੱਜਰ ਬਿਰਾਦਰੀ ਨਾਲ ਸੰਬੰਧ ਰੱਖਣ ਵਾਲੇ ਦਰਸ਼ਨ ਸਿੰਘ ਮੰਗੋਲਪੁਰੀਆ ਲਾਈਨ 'ਚ ਹਨ। ਜਦੋਂ ਕਿ ਫਗਵਾੜਾ ਸੀਟ ਤੋਂ ਜੋਗਿੰਦਰ ਸਿੰਘ, ਰਾਣੀ ਸੋਢੀ ਅਤੇ ਦੁਬਈ 'ਚ ਰੀਅਲ ਸਟੇਟ ਦਾ ਬਿਜ਼ਨਸ ਕਰਨ ਵਾਲੇ ਸੋਹਨ ਲਾਲ ਟਿਕਟ ਲਈ ਦਾਅਵੇ ਜਤਾ ਰਹੇ ਨੇ। ਇਸ ਤੋਂ ਇਲਾਵਾ ਬੰਗਾ ਸੀਟ ਤੋਂ ਤਰਲੋਚਨ ਸਿੰਘ ਜਾਂ ਸਤਨਾਮ ਕੈਂਥ ਵਿੱਚੋਂ ਕੋਈ ਇੱਕ ਟਿਕਟ ਦਾ ਹੱਕਦਾਰ ਬਣ ਸਕਦਾ ਹੈ। ਹੁਣ ਵਾਰੀ ਹੈ ਖੇਮਕਰਨ ਸੀਟ ਦੀ, ਜਿਸ ਤੋਂ ਦਾਅਵੇਦਾਰੀ ਜਤਾਉਣ ਵਾਲੇ ਗੁਰਚੇਤ ਸਿੰਘ ਭੁੱਲਰ, ਸੁਖਪਾਲ ਭੁੱਲਰ ਅਤੇ ਅਨੂਪ ਭੁੱਲਰ ਤਿੰਨੇ ਪਿਓ ਪੁੱਤ ਹਨ। ਆਪਸੀ ਮਤਭੇਦਾਂ ਕਰਕੇ ਇਹ ਤਿੰਨੇ ਜਾਣੇ ਇੱਕ ਦੂਜੇ ਦੇ ਸਾਹਮਣੇ ਆਣ ਖਲੋਤੇ ਨੇ। ਆਖਰੀ ਸੀਟ ਹੈ ਮੋਗਾ ਵਿਧਾਨ ਸਭਾ ਦੀ, ਜਿੱਥੋਂ ਮਾਲਤੀ ਥਾਪਰ, ਰਵੀ ਗਰੇਵਾਲ ਅਤੇ ਮੋਗਾ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਵਿਨੋਦ ਬਾਂਸਲ ਨੇ ਟਿਕਟ ਲਈ ਦਾਅਵੇਦਾਰੀ ਪੇਸ਼ ਕੀਤੀ ਹੈ। ਟਿਕਟ ਦੇ ਬਹੁਤੇ ਅਤੇ ਮਜ਼ਬੂਤ ਦਾਅਵੇਦਾਰਾਂ ਵਾਲੀਆਂ ਇਹਨਾਂ ਸੀਟਾਂ ਤੇ ਜੇਕਰ ਬਗਾਵਤ ਹੁੰਦੀ ਹੈ ਤਾਂ ਇਹ ਕਾਂਗਰਸ ਨੂੰ ਲੈ ਬੈਠੇਗੀ। Bureau report, Jagbani T V.